ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਅੱਜ ਗੱਲ Finland ਦੀ ਕਰਨੀ। Finland ਯੂਰਪ ਦਾ ਹਿੱਸਾ ਹੈ। ਬਹੁਤ ਸਾਰੇ ਵਿਦਿਆਰਥੀਆਂ ਨੂੰ Finland ਵਾਲੇ ਇਸ ਕੰਟਰੀ ਬਾਰੇ ਬੇਸਿਕ ਗੱਲਾਂ ਸਮਝਣ ਦੀ ਲੋੜ ਹੈ। ਸਾਡੇ ਨਾਲ Amarjit Singh Kanwar ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ ਸਲਾਹਕਾਰ ਨੇ, ਯੂਰਪ ਦਾ ਬਹੁਤ ਵੱਡਾ ਤਜਰਬਾ ਹੈ। ਇਹਨਾਂ ਤੋਂ ਪੁੱਛਦੇ ਹਾਂ ਕਿ Finland 'ਚ ਸਾਡੇ ਇੰਡੀਆ ਦੇ, ਪੰਜਾਬ, ਹਰਿਆਣਾ ਖਾਸ ਤੌਰ ਤੇ, ਹਿਮਾਚਲ ਹੋ ਗਿਆ, ਜੰਮੂ ਹੋ ਗਿਆ, ਦਿੱਲੀ ਵੀ ਹੋ ਗਿਆ, ਕਿਹੜੇ ਵਿਦਿਆਰਥੀ ਆ ਜਿਹੜੇ ਉਹ ਫੋਕਸ ਕਰਨ Finland, Finland ਦਾ ਫਾਇਦਾ ਕੀ ਹੈ ਪੜ੍ਹਾਈ ਦਾ? ਕੀ ਅਸੀਂ ਇਹ ਮੰਨ ਸਕਦੇ ਹਾਂ ਕਿ ਕੈਨੇਡਾ, ਆਸਟ੍ਰੇਲੀਆ, uk ਦੀ ਤਰ੍ਹਾਂ Finland ਵਾਲੇ ਬੱਚੇ ਵੀ ਉੱਥੇ ਪੜ੍ਹਾਈ ਕਰਕੇ ਵਧੀਆ ਸੈੱਟ ਹੋ ਸਕਦੇ ਨੇ? Spouse visa Finland 'ਚ ਕਹਿੰਦੇ ਮਿਲਦਾ ਹੈ। ਕਿਹੜੇ ਸਪਾਊਸ ਨਾਲ ਜਾ ਸਕਦੇ ਆ? ਕੀ ਫੈਮਿਲੀ ਵੀ ਨਾਲ ਜਾ ਸਕਦੀ ਹੈ? ਕਿੰਨੀਆਂ ਕੁ part time jobs ਦੀਆਂ ਓਪਰਚੁਨਿਟੀਆਂ Finland ਵਰਗੀਆਂ ਕੰਪਨੀਆਂ 'ਚ, ਅ, ਵਰਗੇ ਮੁਲਕਾਂ 'ਚ? ਔਰ ਕਹਿੰਦੇ Finland ਪੀਆਰ ਵੀ ਦਿੰਦਾ ਹੈ। ਹੁਣ ਜਿੱਥੇ ਪੀਆਰ ਮਿਲ ਜੇ, ਉਹ ਕੰਟਰੀ ਚੰਗਾ ਮੰਨਿਆ ਜਾਂਦਾ ਵੀ ਉਸ ਕੰਟਰੀ ਨੇ ਸਾਨੂੰ ਨਾਗਰਿਕਤਾ ਦੇਣੀ ਹੈ। ਸੋ Finland ਬਾਰੇ A to Z ਗੱਲ ਕਰਾਂਗੇ Kanwar ਸਾਹਿਬ ਦੇ ਨਾਲ। Kanwar ਸਾਹਿਬ, ਸਤਿ ਸ਼੍ਰੀ ਅਕਾਲ।
Thank you ਡਲਾਈ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। Kanwar ਸਾਹਿਬ, Finland ਬਾਰੇ ਦੱਸੋ ਗਰਾਊਂਡ ਰਿਐਲਿਟੀ, ਕਿਉਂਕਿ ਬਹੁਤ ਬਰੀਕੀ ਨਾਲ ਸਾਡੇ ਵਿਦਿਆਰਥੀਆਂ ਨੂੰ ਇਹਦੇ ਬਾਰੇ ਪਤਾ ਨਹੀਂ।
ਬਿਲਕੁਲ, Finland ਜਿਹੜਾ ਵੀ ਬੱਚਾ ਸ਼ੋਅ ਦੇਖ ਰਿਹਾ, ਥੋੜਾ ਜਿਹਾ ਹੁਣ ਧਿਆਨ ਨਾਲ ਸੁਣ ਲੇ, ਕਿਉਂਕਿ ਹਰ ਵਾਰੀ ਡਿਟੇਲ 'ਚ ਬੋਲਣ ਦਾ ਮਨ ਨਹੀਂ ਹੁੰਦਾ। ਕਈ ਵਾਰੀ ਅਲੱਗ-ਅਲੱਗ ਟੌਪਿਕ ਤੇ ਬੋਲ ਲਈਦਾ, ਇੱਕੋ ਸ਼ੋਅ 'ਚ ਪੂਰੀ ਇਨਫੋਰਮੇਸ਼ਨ ਕਈ ਵਾਰੀ ਪਾਉਣੀ ਔਖੀ ਹੁੰਦੀ ਹੈ ਹਰ ਵਾਰੀ। ਸੋ Finland ਸਭ ਤੋਂ ਪਹਿਲਾਂ ਇਹਦੀ ਇੱਕ ਖਾਸੀਅਤ ਹੈ, ਇੱਕ ਲਾਈਨ ਹੈ, ਇੰਟਰਨੈਟ ਤੇ ਜਾ ਕੇ ਪੜ੍ਹੋ Finland ਬਾਰੇ, "This is world's happiest country", ਦੁਨੀਆ ਦੀ ਸਭ ਤੋਂ ਖੁਸ਼ ਕੰਟਰੀ। ਖੁਸ਼ ਹੋਣ ਦੇ ਕਾਰਨ ਕੀ ਹੋਣਗੇ? ਉੱਥੋਂ ਦੇ ਲੋਕ ਖੁਸ਼ ਨੇ, ਕਿਉਂਕਿ ਉੱਥੇ ਦਾ ਸਿਸਟਮ ਖੁਸ਼ ਹੈ, ਕਿਉਂਕਿ ਉੱਥੇ ਦਾ ਸਰਕਾਰਾਂ ਦਾ ਕੰਮ ਵਧੀਆ ਨੇ, ਜੌਬ ਓਪਰਚੁਨਿਟੀਜ਼, ਕਰੀਅਰ ਓਪਰਚੁਨਿਟੀਜ਼, ਹਰ ਚੀਜ਼ ਵਧੀਆ ਹੋਏਗੀ। ਰਹਿਣਾ, ਬਹਿਣਾ, ਖਾਣਾ ਪੀਣਾ, ਤਾਂ ਹੀ ਕਿਸੇ ਕੋਈ ਬੰਦਾ ਸੰਤੁਸ਼ਟ ਹੁੰਦਾ ਔਰ ਤਾਂ ਹੀ ਉਹ ਖੁਸ਼ ਹੁੰਦਾ। ਹੁਣ ਇੱਥੇ ਜਿਹੜਾ Finland ਹੈ, ਅੱਜ ਦੀ ਡੇਟ ਦੇ ਵਿੱਚ ਇਹਨੂੰ ਖੁੱਲੇ ਨੂੰ ਜ਼ਿਆਦਾ ਚਿਰ ਨਹੀਂ ਹੋਇਆ, ਤਕਰੀਬਨ ਸਵਾ ਕੁ ਸਾਲ, ਡੇਢ ਸਾਲ ਹੋਇਆ ਕਿ ਇਹ ਇੰਟਰਨੈਸ਼ਨਲ ਸਟੂਡੈਂਟਸ ਵੱਲ ਇਹਦਾ ਰੁਝਾਨ ਵਧਿਆ। ਹੁਣ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਇਹਦੀ ਜਿਹੜੀ ਸਥਿਤੀ ਹੈ ਅੱਜ ਦੀ ਡੇਟ ਦੇ ਵਿੱਚ, ਇਹ ਉਹੀ ਹੈ ਜਿਹੜੀ ਅੱਜ ਤੋਂ ਪੰਦਰਾਂ ਸਾਲ, ਵੀਹ ਸਾਲ ਪਹਿਲਾਂ ਕੈਨੇਡਾ ਦੀ ਸੀ, ਜਿਹੜੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਪਹਿਲਾਂ uk ਦੀ ਸੀ, ਜਿਹੜੀ ਆਸਟ੍ਰੇਲੀਆ ਦੀ ਸੀ। ਇਹਨਾਂ ਕੰਟਰੀਆਂ 'ਚ ਉਦੋਂ ਬੱਚਾ ਸਿਰਫ ਆਪਣੀ ਪੜ੍ਹਾਈ ਖਤਮ ਕਰਦਾ ਹੁੰਦਾ ਸੀ ਤੇ ਉਹਨੂੰ ਪੀਆਰ ਮਿਲ ਜਾਂਦਾ ਸੀ। ਉਦੋਂ ielts, ਪੀਟੀਈ ਇਦਾਂ ਦੇ ਮਾਪਦੰਡ ਇੰਨੇ ਸਖਤ ਨਹੀਂ ਸੀ ਹੁੰਦੇ ਜਿੰਨੇ ਅੱਜ ਹੋ ਚੁੱਕੇ ਆ। ਸੋ Finland ਵੀ ਅੱਜ ਦੀ ਡੇਟ 'ਚ ਉਸੇ ਸਥਿਤੀ 'ਚ ਹੈ। ਜਿਹੜੇ ਬੱਚੇ ਸ਼ੁਰੂ ਸ਼ੁਰੂ 'ਚ ਜਾਣਗੇ, ਉਹ ਮੇਲਾ ਲੁੱਟਣਗੇ। ਜਿਹੜੇ ਹੁਣ ਜਾ ਰਹੇ ਨੇ ਕੈਨੇਡਾ, ਜਿੱਦਾਂ ਵੀ ਮੇਲਾ ਲੁੱਟਿਆ ਗਿਆ, ਖਤਮ ਹੋ ਗਿਆ, ਹੁਣ ਜਾਈ ਵੀ ਜਾਂਦੇ ਹੋ ਤੇ ਲੇਬਰ ਕਰੋਗੇ। ਜਿਹੜੇ ਪੁਰਾਣੇ ਵੜ ਗਏ ਅੱਜ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪਹਿਲਾਂ, ਉਹ ਉੱਥੇ ਮਿਲੀਨੀਅਰ ਬਣੇ ਪਏ ਨੇ, ਪ੍ਰਾਪਰਟੀਆਂ ਬਣਾ ਕੇ ਬੈਠੇ ਨੇ, ਬਿਜ਼ਨੈਸਿਸ ਬਣਾ ਕੇ ਬੈਠੇ ਨੇ। Same is the opportunity Finland ਹੈ ਜਿਹੜਾ ਤੁਹਾਡੇ ਲਈ ਇਸ ਟਾਈਮ ਹੋ ਸਕਦਾ।
Finland ਦੇ ਵਿੱਚ ਸਭ ਤੋਂ ਪਹਿਲਾ ਬੈਨੀਫਿਟ, ਹਰ ਇੱਕ ਨੂੰ ਪਹਿਲਾ ਕੁਐਸਚਨ ਹੁੰਦਾ ਜੀ ਪੀਆਰ ਹੋ ਜੂ ਇੱਥੇ, ਪੱਕਾ ਹੋ ਜੂ? ਯੈਸ, ਸਭ ਤੋਂ ਪਹਿਲਾਂ ਇਹੀ ਸੁਣ ਲਓ ਤੁਸੀਂ ਕਿ ਸਭ ਤੋਂ ਸੌਖਾ ਹੈ, ਕਿਉਂਕਿ ਇਸ ਕੰਟਰੀ ਦੇ ਵਿੱਚ ਜਿਹੜਾ ਰੂਲ ਹੈ, ਜਿਹੜਾ ਕਾਨੂੰਨ ਹੈ, ਉਹ ਆਹ ਕਹਿੰਦਾ ਹੈ ਕਿ ਅਗਰ ਤੁਸੀਂ ਚਾਰ ਸਾਲ ਲੀਗਲ ਇਸ ਕੰਟਰੀ 'ਚ ਰਹਿੰਦੇ ਹੋ ਤਾਂ ਤੁਸੀਂ ਪੀਆਰ ਲੈ ਸਕਦੇ ਹੋ। ਹੁਣ ਉਹ ਚਾਰ ਸਾਲ ਲੀਗਲ ਜਦੋਂ ਇੱਕ ਸਟੂਡੈਂਟ ਦੀ ਗੱਲ ਕਰਦੇ ਆ, ਉਹ ਸੌਖੇ ਪੂਰੇ ਹੋ ਜਾਂਦੇ ਆ। ਕਿੱਦਾਂ ਪੂਰੇ ਹੋ ਜਾਂਦੇ ਆ? ਅਗਰ ਕੋਈ ਪਲੱਸ ਟੂ ਤੋਂ ਬਾਅਦ ਜਾ ਰਿਹਾ ਤੇ ਉਹ ਤਿੰਨ ਸਾਲ ਦੀ ਘੱਟੋ ਘੱਟ ਡਿਗਰੀ 'ਚ ਜਾ ਰਿਹਾ। ਤਿੰਨ ਸਾਲ ਦੀ ਡਿਗਰੀ ਤੋਂ ਬਾਅਦ ਉਹਨੂੰ ਦੋ ਸਾਲ ਦਾ post study work visa government ਵੱਲੋਂ ਮਿਲਣਾ ਹੀ ਮਿਲਣਾ। ਸੋ ਉਹਦੇ ਪੰਜ ਸਾਲ ਦਾ ਤੇ ਵੀਜ਼ੇ ਕਨਫਰਮ ਨੇ ਨਾ ਜਿਹੜੇ ਉਹਦੇ ਕੋਲ ਹੈਗੇ ਨੇ, ਤੇ ਉਹਦੇ ਵਿੱਚੋਂ ਚਾਰ ਸਾਲ ਪੂਰੇ ਹੁੰਦੇ ਹੀ ਉਹ ਪੀਆਰ ਲਈ ਸੁਟੇਬਲ ਹੋ ਗਿਆ। ਸੋ ਪੀਆਰ ਨਾ ਹੋਣ ਵਾਲਾ ਕੋਈ ਚਾਂਸ ਹੀ ਨਹੀਂ ਰਿਹਾ ਇੱਥੇ। ਇੱਦਾਂ ਹੀ ਜਿਹੜਾ ਸਟੂਡੈਂਟ ਮਾਸਟਰਸ ਲਈ ਜਾ ਰਿਹਾ, ਇੱਥੇ ਮਾਸਟਰਸ ਦੋ ਸਾਲ ਦੀ ਹੈ। ਦੋ ਸਾਲ ਦੀ ਮਾਸਟਰਸ ਕਰਕੇ ਫਿਰ ਦੋ ਸਾਲ ਦਾ ਪੋਸਟ ਸਟੱਡੀ ਵਰਕ ਵੀਜ਼ਾ, ਇੱਥੇ ਉਹਦੇ ਵੀ ਚਾਰ ਸਾਲ ਪੂਰੇ ਹੋ ਗਏ ਨੇ। ਤੀਸਰਾ, ਹੁਣ ਆਪਾਂ ਪੀਆਰ ਤੋਂ ਅੱਗੇ ਆ ਜਾਂਦੇ ਵੀ ਹੋਰ ਕੀ ਕੀ ਬੈਨੀਫਿਟ ਹੋ ਰਹੇ ਨੇ। ਦੂਸਰਾ ਵੱਡਾ ਬੈਨੀਫਿਟ ਲਾ ਲਓ ਵੀ ਇੱਥੇ ਸਕਾਲਰਸ਼ਿਪ ਹੈਗੀਆਂ ਨੇ, ਯੂਨੀਵਰਸਿਟੀਜ਼ ਦੇ ਰਹੀਆਂ ਨੇ, ਇਸ ਟਾਈਮ ਵੈਲਕਮਿੰਗ ਇਨਵਾਇਰਨਮੈਂਟ 'ਚ ਨੇ। ਸੋ ਪੂਰੇ ਸਾਲ ਦੀ ਵੀ ਫੀਸ ਇੱਥੇ university ਦੀ ਗੱਲ ਕਰੀਏ ਨੌ ਸਾਢੇ ਨੌ ਲੱਖ ਤੱਕ ਜਾ ਰਹੀ ਹੈ। ਉਹ ਵੀ ਇਸ ਲਈ ਜਾ ਰਹੀ ਹੈ ਕਿਉਂਕਿ ਅੱਜ ਦੀ ਡੇਟ 'ਚ ਯੂਰੋ ਜਿਹੜੀ ਕਿ ਕਰੰਸੀ ਹੈ ਇਹਦੀ, ਉਹੀ ਸੌ ਰੁਪਏ ਨੂੰ ਟੱਚ ਕਰ ਰਹੀ ਹੈ। ਸੋ ਇਨਕਮ ਵਾਲੇ ਪੱਖ ਤੋਂ ਵੀ ਦੇਖੋਗੇ ਤੇ ਉਹ ਵੀ ਉਨਾ ਹੀ ਜ਼ਬਰਦਸਤ ਹੋ ਜਾਊਗਾ, ਤੇ ਫੀਸ ਵਾਲੇ ਪੱਖ ਤੋਂ ਵੀ ਦੇਖੋਗੇ ਤੇ ਇੰਨਾ ਜ਼ਿਆਦਾ ਵੀ ਮਹਿੰਗਾ ਨਹੀਂ ਹੋਇਆ ਕਿਸੇ ਵੀ।
ਮਤਲਬ ਸਾਢੇ ਨੌ ਲੱਖ ਦੀ ਫੀਸ ਲੱਗਣੀ ਹੈ ਮਾਸਟਰ ਡਿਗਰੀ।
ਬਿਲਕੁਲ ਸਰ ਜੀ, ਤੁਸੀਂ ਕੈਨੇਡਾ 'ਚ ਡਿਪਲੋਮਾ ਵੀ ਕਰਨ ਜਾਂਦੇ ਹੋ ਤੇ ਦਸ ਗਿਆਰਾਂ ਲੱਖ ਤੋਂ ਥੱਲੇ ਦਾ ਡਿਪਲੋਮਾ ਨਹੀਂਗਾ। ਇੱਥੇ ਤਾਂ ਤੁਸੀਂ ਬੈਚਲਰ ਡਿਗਰੀ university 'ਚ ਕਰ ਰਹੇ ਹੋ, ਫਿਰ ਉਹਦੇ ਉੱਪਰ ਜੇ ਤੁਸੀਂ ਪੜ੍ਹਨ ਲਾਇਕ ਵਧੀਆ ਬੱਚੇ ਹੋਵੋਗੇ ਤੇ ਸਕਾਲਰਸ਼ਿਪਸ ਅਲੱਗ ਤੋਂ ਨੇ ਜਿਹੜੀਆਂ ਮਿਲਣਗੀਆਂ, ਤੇ ਹੋ ਸਕਦਾ ਉੱਥੇ ਜਾ ਕੇ ਤੁਹਾਡੀਆਂ ਫੀਸਾਂ ਅੱਧੀਆਂ ਰਹਿ ਜਾਣ ਕਈ ਕੇਸਾਂ ਦੇ ਵਿੱਚ। ਜਿਹੜੇ ਪੜ੍ਹਾਈ ਹੈ ਉਹ ਇੰਗਲਿਸ਼ 'ਚ ਹੋਏਗੀ। ਤੀਸਰਾ ਇੱਕ ਵਹਿਮ ਹੁੰਦਾ ਜਨਤਾ ਨੂੰ ਕਿ ਯਾਰ ਯੂਰਪੀਅਨ ਕੰਟਰੀ ਹੈ, ਆਪਣੀ ਲੈਂਗੁਏਜ ਬੋਲਦੇ ਹੋਣੇ ਆ, ਇੱਥੇ ਇੰਗਲਿਸ਼ ਨੂੰ ਲੈ ਕੇ ਤਾਂ ਬੜੀ ਪ੍ਰੋਬਲਮ ਹੋਊਗੀ।
ਹਾਂਜੀ,
ਤਾਂ ਮੈਂ ਤੁਹਾਨੂੰ ਇੱਕ ਟੈਕਨੀਕਲ ਚੀਜ਼ ਦੱਸਦਾ ਕਿ Finland, ਸਵੀਡਨ, ਨਾਰਵੇ ਤੇ ਡੈਨਮਾਰਕ, ਆਹ ਚਾਰ ਕੰਟਰੀਆਂ ਨੂੰ ਨੋਰਡਿਕ ਕੰਟਰੀਜ਼ ਕਿਹਾ ਜਾਂਦਾ। ਜੇ ਤੁਸੀਂ ਇੰਟਰਨੈਟ ਤੇ ਜਾ ਕੇ ਪੜ੍ਹੋਗੇ ਤੇ ਇਹਨਾਂ ਦੇ ਵਿੱਚ ਸੱਤਰ ਪਰਸੈਂਟ ਇੰਗਲਿਸ਼ ਬੋਲੀ ਵਰਤੀ ਜਾਂਦੀ ਹੈ। ਸੋ ਇੱਥੇ ਜਾ ਕੇ ਤੁਹਾਨੂੰ ਬਹੁਤ ਜ਼ਿਆਦਾ ਗੈਪ ਮਹਿਸੂਸ ਨਹੀਂ ਹੋਣਾ ਜਿਹੜਾ ਤੁਸੀਂ ਜਰਮਨੀ 'ਚ, ਇਟਲੀ 'ਚ, ਫਰਾਂਸ 'ਚ, ਸਪੇਨ 'ਚ, ਪੁਰਤਗਾਲ 'ਚ, ਬੈਲਜੀਅਮ 'ਚ, ਹੋਰ ਕਈ ਕੰਟਰੀਆਂ 'ਚ ਤੁਸੀਂ ਫੇਸ ਕਰ ਸਕਦੇ ਹੋ। ਬਟ ਇਹ ਚਾਰ ਕੰਟਰੀਆਂ 'ਚ ਤੁਹਾਨੂੰ ਇੰਗਲਿਸ਼ ਇਨਵਾਇਰਮੈਂਟ ਮਿਲੂਗਾ। ਸੋ ਆਹ ਇੱਕ ਵੱਡਾ ਬੈਨੀਫਿਟ ਹੋ ਗਿਆ ਕਿ ਤੁਹਾਡਾ ਜਾ ਕੇ ਜੌਬਸ ਲਈ ਜਿਹੜਾ ਸਟਰਗਲ ਆ ਉਹ ਬਹੁਤ ਔਖਾ ਨਹੀਂ ਰਹੂਗਾ। ਪਰ ਪੀਆਰ ਲੈਣ ਦੇ ਟਾਈਮ ਤੱਕ ਤੁਹਾਨੂੰ ਆਪਣੀ ਭਾਸ਼ਾ ਸਿੱਖਣੀ ਪਏਗੀ। ਇਹ ਯੂਰਪੀਅਨ ਦਾ ਰਹਿੰਦਾ ਕਿ ਉਹ ਪੰਜਾਬੀਆਂ ਵਾਂਗੂ ਆਪਣੀ ਪੰਜਾਬੀ ਨੂੰ ਪਿੱਛੇ ਛੱਡ ਕੇ ਤੇ ਅੰਗਰੇਜ਼ੀ ਨੂੰ ਜੱਫੀਆਂ ਨਹੀਂ ਪਾਉਂਦੇ ਪਏ। ਉਹ ਕਿਤੇ ਨਾ ਕਿਤੇ ਪੀਆਰ ਦੇ ਟਾਈਮ ਤੇ ਤੁਹਾਡੇ ਕੋਲੋਂ ਆਪਣੀ ਲੋਕਲ ਲੈਂਗੁਏਜ ਦਾ ਟੈਸਟ ਮੰਗਦੇ ਨੇ। ਸੋ ਮਤਲਬ ਤੁਹਾਨੂੰ ਉਹਨਾਂ ਦਾ ਜਿਹੜਾ ਹਿਸਟਰੀ, ਕਲਚਰ ਹੈ, ਉਹਨਾਂ ਦੀ ਲੈਂਗੁਏਜ ਹੈ, ਉਹ ਤੁਹਾਨੂੰ ਸਮਝ ਆ ਜਾਣੀ ਚਾਹੀਦੀ ਹੈ, ਤੇ ਜਿਹਦੇ ਲਈ ਚਾਰ ਸਾਲ ਦਾ ਸਮਾਂ ਮੇਰੇ ਖਿਆਲ ਨਾਲ ਬਹੁਤ ਲੰਮਾ ਸਮਾਂ ਹੈ।
ਬਹੁਤ ਬਿਲਕੁਲ
ਔਰ ਇਹਦੇ 'ਚ university ਤੁਹਾਨੂੰ ਆਪ ਉਹ ਲੈਂਗੁਏਜ ਵੀ ਸਿਖਾ ਰਹੀ ਹੈ। ਔਰ ਜਿਹੜਾ ਸਪਾਊਸ ਜਾ ਰਿਹਾ ਨਾਲ, ਅਗਰ ਉਹ ਲੋਕਲ ਲੈਂਗੁਏਜ ਸਿੱਖਦਾ ਹੈ ਅਲੱਗ ਤੋਂ, ਤਾਂ ਤੁਸੀਂ ਦੇਖੋ, ਉਹਨੂੰ ਅੱਠ ਸੌ ਯੂਰੋ ਮਹੀਨੇ ਦਾ ਮਿਲਣਾ।
ਬਿਲਕੁਲ। ਜੀ।
ਇਹ ਤੁਸੀਂ ਦੇਖਿਆ ਹੋਊਗਾ ਤੇ ਕਿਊਬੈਕ ਵੀ ਦਿੰਦਾ ਸੀ।
ਮਤਲਬ ਇਹ ਇੱਕ ਤਰੀਕੇ ਦਾ ਇਹ ਤਾਂ ਕੰਮ ਹੀ ਹੋ ਗਿਆ ਜੀ ਇੱਕ ਤਰੀਕੇ ਦਾ।
ਹਾਂ, ਕਿਊਬੈਕ ਵੀ ਦਿੰਦਾ ਸੀ, ਜੇ ਤੁਹਾਨੂੰ ਪਤਾ ਹੋਵੇ, ਕੈਨੇਡਾ 'ਚ ਕਿਊਬੈਕ ਵੀ ਜਿਹੜੇ ਬੱਚੇ ਫਰੈਂਚ ਸਿੱਖਦੇ ਆ, ਉਹਨਾਂ ਨੂੰ ਅੱਠ ਨੌ ਸੌ ਯੂਰੋ ਦਿੰਦਾ। ਸੋ ਇੱਥੇ ਵੀ ਉਹੀ ਸਿਸਟਮ ਹੈ, Finland ਵੀ ਤੁਹਾਨੂੰ ਦਿੰਦਾ। ਹੁਣ ਇੱਕ ਚੀਜ਼ ਹੋਰ ਵੀ ਦਿੰਦਾ ਹੈ। ਹੁਣ ਹੈਪੀਐਸਟ ਕੰਟਰੀ ਐਸੇ ਗੱਲੋਂ ਹੋ ਜਾਂਦੀ ਹੈ ਮੇਰੇ ਹਿਸਾਬ ਨਾਲ ਕਿ ਜੇ ਤੁਹਾਡੇ ਸਪਾਊਸ ਨੂੰ ਕੰਮ ਨਹੀਂ ਮਿਲਦਾ ਤੇ ਉਹਨੂੰ ਅਨਇੰਪਲੋਇਮੈਂਟ ਬੈਨੀਫਿਟ ਵੀ ਅੱਠ ਨੌ ਸੌ ਯੂਰੋ ਦਾ ਮਿਲਦਾ ਹੈ ਮਹੀਨੇ ਦਾ।
ਜੀ।
ਤਾਂ ਮਤਲਬ ਉਹਦੀ ਜੌਬ ਵੀ ਹੰਡਰਡ ਪਰਸੈਂਟ ਕਨਫਰਮ ਹੋ ਗਈ। ਉਹ ਆ ਨਹੀਂ ਕਹਿ ਸਕਦਾ ਜੌਬ ਨਹੀਂ, ਜੌਬ ਨਹੀਂ, ਅੱਠ ਨੌ ਸੌ ਯੂਰੋ ਜੌਬ ਮਿਲ ਗਈ ਤਾਂ ਤੁਸੀਂ ਸਮਝੋ ਉਹਦੇ ਤੋਂ ਜ਼ਿਆਦਾ ਹੋਊਗੀ, ਕਿਉਂਕਿ ਗੌਰਮੈਂਟ ਭੱਤਾ ਤੇ ਹਮੇਸ਼ਾ ਹੀ ਘੱਟ ਹੁੰਦਾ ਸੈਲਰੀਆਂ ਦੇ ਮੁਕਾਬਲੇ।
ਘੱਟ।
ਸੋ ਆਹ ਵੱਡਾ ਬੈਨੀਫਿਟ ਹੋ ਗਿਆ। ਹੁਣ ਜਾਣ ਵਾਲੇ ਜਿਹੜੇ ਬੱਚੇ ਆ, ਉਹਨਾਂ ਲਈ ਵੱਡੇ ਫਾਇਦੇ ਕੀ ਹੋ ਜਾਂਦੇ ਨੇ ਕਿ ਸਭ ਤੋਂ ਪਹਿਲੀ ਗੱਲ, ielts ਹੋਣੀ ਜ਼ਰੂਰੀ ਨਹੀਂ ਹੈ, ਬਟ ਜੇ ਤੁਹਾਡੇ ਕੋਲ ielts ਨਹੀਂਗਾ ਤਾਂ ਤੁਸੀਂ ਡਿਪਲੋਮਾ ਪ੍ਰੋਗਰਾਮ 'ਚ ਕਾਲਜ ਜਾਓਗੇ, ਫਿਰ ਕਾਲਜ ਤੋਂ ਤੁਹਾਨੂੰ ਡਿਗਰੀ 'ਚ ਆਉਣਾ ਪਏਗਾ। ਤੇ ਜੇ ਤੁਹਾਡੇ ਕੋਲ ielts ਸਕੋਰ ਹੈ ਛੇ ਓਵਰਆਲ ਪੰਜ ਪੁਆਇੰਟ ਪੰਜ, ਫਿਰ ਤੁਸੀਂ ਡਾਇਰੈਕਟ ਡਿਗਰੀ ਪ੍ਰੋਗਰਾਮ 'ਚ ਜਾ ਸਕਦੇ ਹੋ, university 'ਚ ਜਾ ਸਕਦੇ ਹੋ।
ਮਤਲਬ ਬਿਨਾ ielts ਡਿਪਲੋਮਾ ਤੇ ਫਿਰ ਡਿਗਰੀ ਚ ਜਾਓ।
ਇੱਕ ਗਲਿਚ, ਹਾਂ, ਬਟ ਦੋਨੋਂ ਕੇਸਾਂ ਦੇ ਵਿੱਚ, ਚਾਹੇ ਤੁਸੀਂ ਡਿਪਲੋਮੇ 'ਚ ਜਾ ਰਹੇ ਹੋ, ਚਾਹੇ ਡਿਗਰੀ 'ਚ ਜਾ ਰਹੇ ਹੋ, ਤੁਸੀਂ ਪਰਿਵਾਰ ਦੇ ਨਾਲ ਜਾ ਸਕਦੇ ਹੋ। ਤੇ ਚਾਹੇ ਤੁਸੀਂ ਪਲੱਸ ਟੂ ਤੋਂ ਬਾਅਦ ਜਾ ਜਾ ਰਹੇ ਹੋ ਤਾਂ ਵੀ ਪਰਿਵਾਰ ਨਾਲ ਜਾ ਸਕਦੇ ਹੋ, ਤੇ ਚਾਹੇ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਜਾ ਰਹੇ ਹੋ, ਤੁਸੀਂ ਤਾਂ ਵੀ ਪਰਿਵਾਰ ਦੇ ਨਾਲ ਜਾ ਸਕਦੇ ਹੋ।
ਬਿਲਕੁਲ ਠੀਕ ਹੈ।
ਔਰ ਥਰਡ ਵੱਡਾ ਬੈਨੀਫਿਟ ਆ ਵੀ ਹੋ ਜਾਊਗਾ ਕਿ ਤੁਸੀਂ ਇੱਥੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਓਗੇ, ਇਕੱਠੇ ਟਰੈਵਲ ਕਰੋਗੇ। ਸੋ ਉਹ ਕਿਸੇ ਤਰ੍ਹਾਂ ਦੀ ਤੁਹਾਡੇ ਅੰਦਰ ਕੋਈ ਸ਼ੰਕਾ ਜਿਹੜੀ ਉਹ ਨਹੀਂ ਰਹੂਗੀ। broadway ਨਾਲ ਅਪਲਾਈ ਕਰਦੇ ਹੋ, ਇੱਕ ਵੱਡਾ ਬੈਨੀਫਿਟ ਅਸੀਂ ਐਡ ਕਰ ਦਿੱਤਾ ਹੈ ਕਿ ਇਹ ਕੰਟਰੀ ਨੂੰ ਅਸੀਂ ਇੱਕ ਪੈਕੇਜ ਵੀ ਦੇ ਰਹੇ ਹਾਂ ਦੂਜੀਆਂ ਕੰਟਰੀਆਂ ਵਾਂਗੂ, ਕਿਉਂਕਿ ਵੀਜ਼ਾ success rate ਨੂੰ ਲੈ ਕੇ ਕਈਆਂ ਨੂੰ ਸ਼ੰਕਾ ਹੋ ਸਕਦੀ ਹੈ ਵੀ ਵੀਜ਼ਾ ਆਊਗਾ ਕਿ ਨਹੀਂ ਆਊਗਾ। ਸੋ ਇੱਥੇ ਉਹ ਸ਼ੰਕਾ ਖਤਮ ਹੈ, ਤੁਸੀਂ ਪੈਸੇ ਹੀ ਉਦਣ ਦੇਣੇ ਆ ਜਿੱਦਣ ਪਾਸਪੋਰਟ ਤੁਹਾਨੂੰ ਦੇਣੇ ਆ ਅਸੀਂ ਵੀਜ਼ਾ ਲੱਗੇ ਹੋਏ।
ਅੱਛਾ, ਮੈਨੂੰ ਇਹ ਦੱਸੋ, ਤੁਸੀਂ ਬੜੀਆਂ ਜ਼ਬਰਦਸਤ ਤਰੀਕੇ ਦੇ ਨਾਲ ਸਾਰੀਆਂ ਗੱਲਾਂ ਦੱਸੀਆਂ ਜੀ।
ਹਾਂ, ਇੱਕ ਇੱਕ ਚੀਜ਼ ਰਹਿ ਗਈ ਡੱਲਾ ਜੀ, ਜਿਹੜੀ ਮੈਂ ਦੱਸਣਾ ਚਾਹੂੰਗਾ, ਸਭ ਤੋਂ ਇੰਪੋਰਟੈਂਟ ਪੁਆਇੰਟ ਆ ਕਿ ਇੱਥੇ ਗੈਪ ਬਹੁਤ ਲੰਬੇ ਅਸੈਪਟ ਹੁੰਦੇ ਨੇ।
ਜੀ।
ਦਸ ਸਾਲ ਤੱਕ ਦਾ ਗੈਪ ਪਲੱਸ ਟੂ ਵਾਲੇ ਦਾ ਵੀ ਚੱਲ ਸਕਦਾ ਤੇ ਦਸ ਸਾਲ ਦਾ ਗੈਪ ਮਾਸਟਰਸ ਵਾਲੇ ਪ੍ਰੋਗਰਾਮ 'ਚ ਜਾਣ ਵਾਲੇ ਬੱਚੇ ਦਾ ਵੀ ਚੱਲ ਸਕਦਾ।
ਬਿਲਕੁਲ ਠੀਕ ਹੈ। ਅੱਛਾ, ਕਈ ਵਾਰੀ ਆਪਾਂ ਨੂੰ ਹੁੰਦਾ ਜਿਵੇਂ ਕੈਨੇਡਾ ਆਪਣਾ ਆਪਣਾ ਲੱਗਦਾ, ਆਸਟ੍ਰੇਲੀਆ ਵੀ ਆਪਣਾ ਲੱਗਦਾ, uk, ਸਾਰੀਆਂ ਮੁਲਕ ਆਪਣੇ ਲੱਗਦੇ ਆ। Finland 'ਚ ਪੰਜਾਬੀ ਹੈਗੇ ਨੇ, ਕਿਤੇ ਓਪਰਾ ਤਾਂ ਨਹੀਂ ਲੱਗੂ ਵਿਦਿਆਰਥੀ?
ਹਾਂ, ਇਹ ਬੱਚਿਆਂ ਦਾ ਬਹੁਤ ਸਵਾਲ ਹੁੰਦਾ ਜਦੋਂ ਜਾਣ ਦੀ ਗੱਲ ਕਰਦੇ ਆ, ਤੇ ਮੈਂ ਇਹਦਾ ਇੱਕੋ ਹੀ ਰਾਏ ਦਿੰਦਾ ਹੁੰਦਾ ਕਿ ਮੇਰੇ ਕੋਲ ਜਦੋਂ ਯੂਨੀਵਰਸਿਟੀਜ਼ ਨੇ ਅਪਰੋਚ ਕਰਨਾ ਸ਼ੁਰੂ ਕੀਤਾ ਸੀਗਾ ਪਿਛ ਐਸੇ ਸਾਲ ਦੇ ਸਟਾਰਟਿੰਗ ਜਿਹੇ ਦੇ ਵਿੱਚ, ਤੇ ਅਸੀਂ ਮੈਂ ਅਸੀਂ ਵੀ ਥੋੜ੍ਹਾ ਹੈਜ਼ੀਟੇਟ ਕੀਤਾ। ਤੁਸੀਂ ਦੇਖੋਗੇ ਤਾਂ Finland ਮੈਂ ਪਿਛਲੇ ਦੋ ਢਾਈ ਮਹੀਨੇ ਤੋਂ ਪ੍ਰਮੋਟ ਕਰ ਰਿਹਾ। ਹੁਣ ਇਹਦਾ ਬੈਸਟ ਵੇ ਕੀ ਆ ਕਿ ਮੈਂ ਚਾਹੂੰਗਾ ਜਿਹੜੇ YouTube ਤੇ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਇਹਨੂੰ ਬਾਅਦ ਚ ਬੰਦ ਕਰਕੇ ਐਸੇ YouTube ਤੇ Finland ਸਟੂਡੈਂਟਸ ਨੂੰ ਸਰਚ ਕਰੋ ਔਰ ਤੁਹਾਨੂੰ ਕਿੰਨਾ ਹੀ ਪੰਜਾਬੀ ਸਟੂਡੈਂਟ, ਕਿੰਨਾ ਹੀ ਦਿੱਲੀ, ਸਾਊਥ ਇੰਡੀਆ ਦਾ ਸਟੂਡੈਂਟ ਉੱਥੇ ਮਿਲੂਗਾ। ਉਹਨਾਂ ਸਟੂਡੈਂਟਸ ਦੇ ਵੀਡੀਓਸ ਸੁਣੋ। ਜਿੱਦਾਂ ਤੁਸੀਂ ਕੈਨੇਡਾ ਦੇ ਸੁਣੇ ਨਾ ਸਟੂਡੈਂਟ ਦੇ ਵੀਡੀਓ, ਫਿਰ ਤੁਹਾਨੂੰ ਲੱਗਾ ਯਾਰ ਹੁਣ ਕੈਨੇਡਾ ਬਰਬਾਦ ਹੋ ਗਿਆ। ਬਰਬਾਦ ਤਾਂ ਨਹੀਂ ਹੋਇਆ, ਪਰ ਤੁਹਾਡੇ 'ਚ ਫੀਲਿੰਗ ਡਿਵੈਲਪ ਕਰਤੀ ਉਹਨਾਂ ਨੇ ਕਿ ਇਹ ਬਰਬਾਦ ਹੋ ਗਿਆ। ਸੋ ਬੱਚੇ ਹੁਣ ਉੱਥੇ ਨਹੀਂ ਜਾ ਰਹੇ। ਹੁਣ ਮੈਂ ਕਹੂੰਗਾ ਤੁਸੀਂ ਜਿਹੜੇ Finland ਬੈਠੇ ਬੱਚੇ ਨੇ, ਤੁਸੀਂ ਤੇ ਹਜੇ ਪਤਾ ਨਹੀਂ ਜਾਣਾ ਨਹੀਂ ਜਾਣਾ, ਜਿਹੜੇ ਪੈਸੇ ਲਾ ਕੇ ਆਲਰੇਡੀ ਅੰਦਰ ਬੈਠੇ ਆ, ਉਹਨਾਂ ਦੇ ਵੀਡੀਓ ਸੁਣੋ।
ਉਹ ਕੀ ਕਹਿੰਦੇ ਨੇ। ਜੇ ਉਹ ਇੱਕ ਵੀ ਸ਼ਬਦ ਮਾੜਾ ਕਹਿੰਦੇ ਨੇ, ਜੇ ਉਹ ਇੱਕ ਵੀ ਚੈਲੰਜ ਉਹਦੇ 'ਚ ਦੱਸਦੇ ਨੇ ਜਿਹੜਾ ਤੁਸੀਂ ਨਹੀਂ ਲੈ ਸਕਦੇ ਹੋ, ਤਾਂ ਫਿਰ Finland ਨਾ ਜਾਓ। ਮੈਂ ਹਰ ਸਟੂਡੈਂਟ ਨੂੰ ਇਹ ਚੀਜ਼ ਕਾਉਂਸਲਿੰਗ 'ਚ ਕਹਿੰਦਾ ਕਿ ਤੂੰ ਮੇਰੇ ਕਹਿਣ ਤੇ Finland ਨਹੀਂ ਜਾਣਾ।
ਬਿਲਕੁਲ ਠੀਕ ਹੈ ਜੀ,
ਜਿਹੜੇ ਉੱਥੇ ਬੱਚੇ ਬੈਠੇ ਕਹਿ ਰਹੇ ਨੇ, ਅਗਰ ਉਹ ਸਹੀ ਕਹਿ ਰਹੇ ਨੇ ਤਾਂ ਫਿਰ ਜਾ, ਤੇ ਜਾ ਕੇ ਆਰਾਮ ਨਾਲ ਘਰੇ ਸੁਣ, ਦੋ ਦਿਨ ਸੁਣ, ਤਿੰਨ ਦਿਨ ਸੁਣ, ਅਲੱਗ-ਅਲੱਗ ਵੀਡੀਓ ਲੱਭ ਲਾ, ਫਿਰ ਉਸ ਤੋਂ ਬਾਅਦ ਤੈਨੂੰ ਲੱਗੇ ਕਿ ਯਾਰ ਹਾਂ, ਸਰਦਾਰ ਨੇ ਠੀਕ ਕਿਹਾ ਸੀਗਾ, ਫਿਰ ਆਈਂ।
ਬਿਲਕੁਲ ਠੀਕ।
ਮੈਂ ਕਿਹਾ ਮੇਰੇ ਕੋਲ ਆਫਿਸ ਤੇ ਬੇਫਿਕਰ ਹੋ ਕੇ ਆਪਣਾ ਵੀਜ਼ਾ ਲੈ ਕੇ।
ਅੱਛਾ, ਇਹਦੇ ਚ ਇਨਟੇਕਸ ਵਗੈਰਾ ਕਿਵੇਂ ਹੁੰਦੇ ਫਿਰ?
ਹੁਣ ਇਹਦੇ 'ਚ ਜਿਹੜਾ ਇਨਟੇਕ ਹੈ ਜੀ, ਇਸ ਟਾਈਮ ਜਿਹੜੀ ਰਿਕਰੂਟਮੈਂਟ ਹੈ ਉਹ ਜਨਵਰੀ ਇਨਟੇਕ ਦੀ ਹੈ। ਉਸ ਤੋਂ ਬਾਅਦ ਕੁਝ ਕਾਲਜਿਸ ਦਾ ਮੇ ਇਨਟੇਕ ਹੋਊਗਾ ਔਰ ਫਿਰ ਉਸ ਤੋਂ ਬਾਅਦ ਵੱਡਾ ਇਨਟੇਕ ਦੁਬਾਰਾ ਸੈਪਟੈਂਬਰ 'ਚ ਹੀ ਆਊਗਾ। ਸੋ ਜਨਵਰੀ ਇਨਟੇਕ ਹੈਗਾ ਤੇ ਮੇ ਇਨਟੇਕ ਵਿੱਚ ਹੈਗਾ।
ਜੀ। ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੁਸੀਂ ਸਾਂਝੀ ਕੀਤੀ ਹੈ kanwar ਸਾਹਿਬ। ਸਕਰੀਨ ਤੇ ਨੰਬਰ ਹੈ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ। ਸੋ ਸਾਰੇ ਵਿਦਿਆਰਥੀ ਕੋਈ ਵੀ ਭਰਮ ਭੁਲੇਖਾ ਜ਼ਰੂਰ ਕੱਢੋ, ਫੋਨ ਕਰੋ ਤੇ ਜਿਵੇਂ ਦੱਸਿਆ ਵੀਡੀਓ ਦੇਖੋ, Finland ਵਾਲੀਆਂ ਪੋਜ਼ਿਟਿਵ ਵੀਡੀਓਜ਼ ਨੇ, ਤੇ ਉਸ ਤੋਂ ਬਾਅਦ ਡਿਸਾਈਡ ਕਰੋ। Thank you ਜੀ, thank you so much.
Thank you ਜੀ, ਸਤਿ ਸ਼੍ਰੀ ਅਕਾਲ।
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।